ਅੱਜ ਮੇਰੇ ਯਾਰ ਕੋਲ ਆਇਆ, ਯਾਰ ਓਦਣ ਗੁੱਸੇ ਹੋ ਗਿਆ ਸੀਗਾ। ਗੁੱਸੇ ਹੋ ਗਿਆ ਸੀ? ਹੈਂ? ਲੈ। ਅੱਜ ਖੁਸ਼ ਆਂ ਕਿ ਨਹੀਂ? ਖੁਸ਼ ਆਂ ਕਿ ਨਹੀਂ? ਓਦਣ ਕਿਉਂ ਗੁੱਸੇ ਹੋਇਆ ਸੀ? ਪਹਿਲਾਂ ਮੈਨੂੰ ਗੱਲ ਦੱਸ। ਗੁੱਸੇ ਕਿਉਂ ਹੋਇਆ ਸੀ? ਹੈਂ? ਗੁੱਸੇ ਕਿਉਂ ਹੋਇਆ ਸੀ? ਦੱਸ ਤਾਂ ਦੇ ਯਾਰ। ਹੈਂ? ਗੁੱਸੇ ਕਾਹਤੋਂ ਹੋਇਆ ਸੀ? ਹੋਟਲ ਤੇ ਚੱਲੀਏ ਖਾਣ? ਇਹ ਗੁੱਸੇ ਹੋ ਜਾਂਦਾ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਏ?
ਠੀਕ ਹੈ, ਠਾਕ ਹੈ ਜੀ।
ਹੋਰ ਕਿਵੇਂ ਗੁਜ਼ਾਰਾ ਚੱਲਦਾ?
ਮਾੜਾ ਮੋਟਾ ਚੱਲੀ ਜਾਂਦਾ ਜੀ।
ਮਾੜਾ ਮੋਟਾ ਹੀ ਆ?
ਮਾੜਾ ਮੋਟਾ ਹੀ ਆ ਜੀ।
ਦਿਹਾੜੀ ਬਣਦੀ ਕਿ ਨਹੀਂ ਮਰੂੰਡੇ ਵੇਚ ਕੇ?
ਨਹੀਂ।
ਨਹੀਂ ਬਣਦੀ?
ਨਹੀਂ।
ਅੱਛਾ, ਟਾਈਮ ਪਾਸ ਹੀ ਹੁੰਦਾ, ਲੈਂਦਾ ਨਹੀਂ ਕੋਈ? ਕੋਈ ਗੱਡੀ ਵਾਲਾ ਲੈ ਲੈਂਦਾ, ਕੋਈ ਨਹੀਂ, ਹੈਨਾ?
ਨਹੀਂ ਲੈ ਲੈਂਦਾ, ਕਿਹੜਾ ਮੈਂ ਵੀ ਧੱਕੇ ਨਾਲ ਦੇ ਦਿਆਂਗੇ।
ਕਿਹੜਾ ਪਿੰਡ ਆ ਬਾਪੂ ਦਾ?
ਜੋਗੇ ਵਾਲਾ।
ਜੋਗੇ ਵਾਲਾ?
ਹਾਂਜੀ।
ਠੀਕ ਆ, ਕਿੰਨੇ ਵਜੇ ਆ ਜਾਣਾ ਸਵੇਰੇ?
ਸਵੇਰੇ ਮੈਂ ਆ ਜਾਣਾ ਜੀ 10 ਕੁ ਵਜੇ।
10 ਕੁ ਵਜੇ ਆ ਜਾਣਾ, ਸ਼ਾਮ ਨੂੰ ਜਾਣਾ? ਹਾਂ। ਵਿਕ ਜਾਂਦੇ ਸਾਰੇ ਕਿ ਵਾਪਸ ਵੀ ਲਿਜਾਣੇ ਪੈਂਦੇ ਆ?
ਨਹੀਂ, ਵਾਪਸ ਵੀ ਜਾਂਦੇ ਆ।
ਜਾਂਦੇ ਵਾਪਸ? ਸਾਰੇ ਤਾਂ ਵਿਕਦੇ ਵੀ ਨਹੀਂ, ਹਨਾ? ਤੇ ਇੱਕ ਬਾਪੂ ਇੱਥੇ ਡਰੋਲੀ ਫਾਟਕ ਤੇ ਹੁੰਦਾ ਤੇ ਆਹ ਦੇਖ ਲਓ ਤੁਸੀਂ, ਆਹ ਹੈਗਾ ਮੋਗਾ ਰੋਡ ਤੇ ਆਹ ਗੇਟ ਦੇ ਕੋਲ ਹੀ ਇੱਥੇ ਬਾਪੂ ਬੈਠਾ ਹੁੰਦਾ। ਤੇ ਵੱਧ ਤੋਂ ਵੱਧ ਬਈ ਬਾਪੂ ਤੋਂ ਮਰੂੰਡੇ ਲੈ ਕੇ ਜਾਇਆ ਕਰੋ, ਭਾਵੇਂ ਖਾਇਆ ਨਾ ਹੀ ਕਰੋ, ਤੁਸੀਂ ਬਾਪੂ ਤੋਂ 100-200 ਦੇ ਮਰੂੰਡੇ ਲੈ ਜਾਇਆ ਕਰੋ ਤੇ ਛੋਟੇ ਬੱਚਿਆਂ ਨੂੰ ਰਾਹ 'ਚ ਵੰਡ ਦਿਆ ਕਰੋ। ਤੇ ਬਾਪੂ ਕਹਿੰਦਾ ਵੀ, ਬਾਪੂ ਕਿੰਨੇ ਬੱਚੇ ਆ?
ਬੱਚਾ ਇੱਕ ਹੀ।
ਇੱਕ ਹੀ ਬੱਚਾ, ਛੋਟਾ ਹੀ ਆ ਹਲੇ?
ਹਾਂ।
ਛੋਟਾ ਹੀ ਆ ਹਲੇ ਬਾਪੂ। ਤੇ ਗੁਜ਼ਾਰਾ ਫਿਰ ਇਹ ਵੇਚ ਕੇ ਹੋ ਜਾਂਦਾ ਕਿ ਨਹੀਂ ਹੁੰਦਾ?
ਹੋਣਾ ਕੀ, ਉਹ ਗੱਲ ਜਿਵੇਂ ਟਾਈਮ ਪਾਸ।
ਟਾਈਮ ਪਾਸ ਹੁੰਦਾ, ਮਹਿੰਗਾਈ ਹੈ ਨਾ।
ਹਾਂ, ਮਹਿੰਗਾਈ ਆ, ਉਹ ਤਾਂ ਤੁਹਾਨੂੰ ਦੱਸੂ, ਸਬਜ਼ੀ ਵੀ ਨਹੀਂ ਬਣਦੀ ਪੂਰੀ।
ਹਾਂ, ਨਹੀਂ ਬਣਦੀ, ਨਹੀਂ ਬਣਦੀ।
60-80 ਰੁਪਈਏ ਦਾ ਕਿਲੋ ਮਟਰ ਹੀ ਅਗਲਾ।
ਸਹੀ ਗੱਲ ਆ, ਤੇ ਕੀ ਖਾਵੇ? ਆਲੂ ਗੰਢੇ ਹੀ ਔਖੇ ਆ ਨਾ।
ਹਾਂ, ਤੇ ਫੇਰ ਤੜਕਾ ਵੀ ਅਕਸਰ ਵਿੱਚ ਪਾਊ।
ਸਹੀ ਗੱਲ ਆ, ਸਹੀ ਗੱਲ ਆ। ਹੁਣ ਤਾਂ ਆਮ ਜਿਹੜਾ ਮਿਡਲ ਵਾਲਾ, ਉਹ ਤੋਂ ਵੀ ਨਹੀਂ ਗੁਜ਼ਾਰਾ ਤਾਂ ਹੁੰਦਾ। ਤੇ ਬਾਕੀ ਆ ਮਰੂੰਡੇ ਵੇਚ ਕੇ ਮੈਨੂੰ ਨਹੀਂ ਲੱਗਦਾ ਵੀ ਟਾਈਮ ਪਾਸ ਹੀ ਹੁੰਦਾ, ਚਲੋ।
ਟਾਈਮ ਪਾਸ ਹੀ ਆ। ਹਾਂ। ਉਹ ਤਾਂ ਜਿਵੇਂ ਉਹ ਕੁੱਤੇ ਦੀ ਬੁਰਕੀ ਵਾਲੀ ਆ, ਖਾ ਲਈ ਤੇ ਸਬਰ ਤੇ ਖਾ ਲਈ, ਹਾਂ, ਉਹ ਕੰਮ ਹੈ।
ਵੀ ਜਿੰਨੀ ਮਿਲ ਗਈ ਓਨੀ ਸਬਰ ਤੇ ਖਾ ਲਈ।
ਹਾਂ।
ਚਲੋ ਸ਼ੁਕਰ ਆ ਹਜੇ ਵੀ ਬਾਪੂ, ਚਲੋ ਸ਼ੁਕਰ ਹੀ ਕਰਦਾ ਰੱਬ ਦਾ ਜਿੰਨੀ ਵੀ ਦਿੰਦਾ ਕਿ ਨਹੀਂ? ਹਾਂ, ਉਹ ਰੱਬ ਦਾ ਸ਼ੁਕਰ ਆ।
ਚਲੋ ਦੇਣਾ ਜਿੰਨਾ ਲਿਖਿਆ ਕਰਮਾਂ ਚ ਓਨਾ ਹੀ ਮਿਲਣਾ।
ਹਾਂਜੀ, ਹਾਂਜੀ। ਪਰ ਬਈ ਲੰਘਦੇ ਟੱਪਦੇ ਮੇਰੀ ਵੀਡੀਓ ਨਾਲੇ ਤਾਂ ਸ਼ੇਅਰ ਕਰ ਦਿਓ ਤੇ ਬਾਪੂ ਦੀ ਸਪੋਰਟ ਕਰੋ ਬਈ ਵੱਧ ਕੇ। ਤੇ ਬਾਪੂ ਤੋਂ ਜਾਂਦੇ ਕੋਈ ਦੋ ਚਾਰ ਮਰੂੰਡੇ ਜ਼ਰੂਰ ਲੈ ਜਾਇਆ ਕਰੋ, ਤੇ ਮੇਰੀ ਬੇਨਤੀ ਆ। ਤੇ ਬਾਪੂ ਆਹ ਮਰੂੰਡੇ ਦੇ ਦੇ ਮੈਨੂੰ। ਆਹ ਦੇ ਦੇ, ਕਿੰਨੇ ਇਹ ਚ? ਕਿੰਨੇ, 20 ਦੇ ਹੁੰਦੇ ਪੈਕਟ ਇਹ?
ਹਾਂ।
ਲਓ ਜੀ, ਲੰਘਦੇ ਟੱਪਦੇ ਲੈ ਲਿਆ ਕਰੋ। ਆਪਾਂ ਆਹ ਮਰੂੰਡੇ ਲਿਜਾ ਕੇ ਤੇ ਬੱਚਿਆਂ ਨੂੰ ਵੀ ਵੰਡ ਦੇਣੇ ਹੁੰਦੇ ਆ। ਤੇ ਜ਼ਰੂਰ ਬਈ ਸਪੋਰਟ ਕਰਿਆ ਕਰੋ ਜਿਹੜਾ ਬੰਦਾ ਮਿਹਨਤ ਕਰਦਾ, ਬਾਕੀ ਬਜ਼ੁਰਗ। ਹਾਂਜੀ।
20।
20 ਕਿੰਨੇ ਦਾ ਇੱਕ ਆ? 10 ਦਾ। ਲਓ ਜੀ, ਆਪਾਂ ਕਿਹੜਾ ਆਹ ਘਰੇ ਲਿਜਾ ਕੇ ਖਾਣੇ ਆ, ਤੇ ਆਪਾਂ ਬੱਚਿਆਂ ਨੂੰ ਵੀ ਵੰਡ ਦੇਣੇ ਆ। ਤੇ ਜ਼ਰੂਰੀ ਹੁੰਦਾ, ਲੰਘਦੇ ਟੱਪਦੇ ਜ਼ਰੂਰ ਲੈ ਜਾਇਆ ਕਰੋ। ਬਾਪੂ ਆ ਵੀ ਦੇ ਦੇ, ਆ ਵੀ ਲਿਫਾਫੇ ਵਾਲੇ ਵੀ ਪਾ ਦੇ। ਉਹ ਵੀ ਪਾ ਦੇ ਬਾਪੂ।
ਇਹ ਚ ਪੈਣੇ ਨਹੀਂ, ਉਹ ਬੰਦ।
ਹਾਂ, ਅੱਡ ਦੇ ਦੇ, ਕੋਈ ਨਹੀਂ, ਮੈਂ ਇਸ ਬੈਗ ਚ ਪਾ ਲੈਣਾ। ਲਓ ਜੀ, ਸਪੋਰਟ ਕਰਿਆ ਕਰੋ ਜਿਹੜੇ ਬਜ਼ੁਰਗ ਆਪ ਮਿਹਨਤ ਕਰਦੇ ਆ ਨਾ। ਤੁਹਾਡੇ ਸਾਹਮਣੇ ਹੁਣ ਮਿਹਨਤ ਕਰਦਾ ਬਾਪੂ, ਇੱਥੇ ਸਾਰਾ ਦਿਨ ਬੈਠਾ ਰਹਿੰਦਾ। ਹੋ ਸਕਦਾ ਕੋਈ ਇੱਕ ਅੱਧਾ ਮਰੂੰਡਾ ਲਵੇ, ਹੋ ਸਕਦਾ ਨਾ ਹੀ ਲਵੇ।
ਉਹੀ ਤਾਂ ਗੱਲ ਹੈ ਜੀ।
ਇਹ ਤਾਂ ਬਾਪੂ ਕਹਿੰਦਾ ਵੀ ਅਗਲੇ ਦੀ ਮਰਜ਼ੀ ਹੁੰਦੀ ਆ। ਹੁਣ ਮੈਂ ਇੱਥੋਂ ਚਲੋ ਦੇਖਿਆ, ਬਾਕੀ ਤੁਹਾਨੂੰ ਪਤਾ ਹੀ ਆ ਵੀ ਆਪਾਂ ਤਾਂ ਲੰਘਦੇ ਟੱਪਦੇ ਜਿਹੜੇ ਬਾਬੇ ਹੁੰਦੇ ਆ ਤੇ ਉਹਨਾਂ ਤੋਂ ਮਰੂੰਡੇ ਲੈ ਲਈਦੇ। ਇਹ ਕਿੰਨੇ ਆ ਬਾਪੂ? ਗਿਣ ਲੈ, ਇਹ ਵੀ ਗਿਣ ਲਾ।
ਤਿੰਨ, ਇਹ ਹੋ ਗਏ 7।
7? 20 ਇਹ ਹੋ ਗਏ, 27 ਹੋ ਗਏ। ਲਓ ਜੀ, ਆਪਾਂ ਮਰੂੰਡੇ ਲੈ ਲਏ ਤੇ ਅੱਗੇ ਜਾ ਕੇ ਆਪਾਂ ਬੱਚਿਆਂ ਨੂੰ ਵੰਡ ਦੇਣੇ ਆ। ਤੇ ਆਪਾਂ ਊਂ ਵੀ ਖਰਚੇ ਕਰਦੇ ਰਹਿੰਦੇ ਆ, 100-200 ਤਾਂ ਆਪਾਂ ਊਂ ਹੀ ਖਾਣ ਪੀਣ ਤੇ ਲਾ ਦਿੰਦੇ ਆ। ਤੇ ਇਦਾਂ ਦੇ ਬਜ਼ੁਰਗਾਂ ਮਰੂੰਡੇ ਯਾਰ ਲੈ ਹੀ ਲਿਆ ਕਰੋ। ਕੀ ਹੁੰਦਾ ਬਾਬਾ 10 ਰੁਪਈਆਂ ਨਾਲ? ਕੋਈ ਫਰਕ ਤਾਂ ਨਹੀਂ ਪੈਂਦਾ। ਤੇ ਜ਼ਰੂਰ ਬਈ ਇਦਾਂ ਦੇ ਬਾਬਿਆਂ ਦੀ ਜ਼ਰੂਰ ਇਹ ਹੁੰਦੀ ਆ ਸੱਚੀ। ਤੇ ਬਾਕੀ ਆਪਾਂ ਖਾਣ ਲੱਗੇ ਜਦੋਂ ਰੈਸਟੋਰੈਂਟਾਂ ਤੇ ਬਹਿੰਦੇ ਆ, ਹਜ਼ਾਰਾਂ ਰੁਪਈਏ ਲਾ ਦਿੰਦੇ ਆ ਤੇ 10-20 ਦੀ ਕੋਈ ਗੱਲਬਾਤ ਨਹੀਂ ਹੁੰਦੀ। ਹੋਰ ਬਾਪੂ ਕੋਈ ਦੱਸ, ਕੋਈ ਕੀ ਜ਼ਰੂਰਤ ਆ ਤੈਨੂੰ ਕੋਈ ਹੋਰ ਕਾਸੇ ਦੀ?
ਹੋਰ ਤਾਂ ਆਹੀ ਹੁੰਦੀ ਆ, ਆਪਣੇ ਪੇਟ ਦੀ ਹੁੰਦੀ ਆ ਵੀ ਤੰਦਰੁਸਤੀ ਮਹਾਰਾਜ ਹੋਵੇ ਕੋਈ।
ਬਾਪੂ ਕਹਿੰਦਾ ਵੀ ਤੰਦਰੁਸਤੀ ਚਾਹੀਦੀ ਆ। ਤੇ ਬਾਕੀ ਲੰਘਦੇ ਟੱਪਦੇ ਜ਼ਰੂਰ ਬਾਬੇ ਦੀ ਸਪੋਰਟ ਬਈ ਜ਼ਰੂਰ ਕਰੋ।
ਰੋਟੀ ਪਾਣੀ ਬਣਾ।
ਹਾਂਜੀ, ਹਾਂਜੀ, ਹਾਂਜੀ। ਚਲੋ ਲੰਘਦੇ ਟੱਪਦੇ ਕਈਆਂ ਕੋਲੇ ਵੀ ਬਹੁਤ ਕੁਛ ਆ ਰੱਬ ਨੇ ਦਿੱਤਾ। ਤੇ ਜ਼ਰੂਰ ਇਦਾਂ ਦੀ ਬਾਬਿਆਂ ਦੀ ਵੱਧ ਸਪੋਰਟ ਕਰ ਜਿਆ ਕਰੋ। ਤੇ ਚਲੋ ਦਵਾਈ ਪਾਣੀ ਦਾ ਹੋ ਜਾਂਦਾ। ਊਂ ਬਾਬਾ ਸਰੀਰ ਪੱਖੋਂ ਠੀਕ ਆ?
ਹਾਂ, ਗੋਡੇ ਗਾਡਿਆਂ ਨੂੰ ਹੀ ਆ, ਹੋਰ।
ਹਾਂ, ਬਾਕੀ ਊਂ ਠੀਕ ਆ, ਚਲੋ।
ਉਹ ਤਾਂ ਠੀਕ ਆ।
ਚਲੋ ਬਾਬਾ ਮਿਹਰ ਕਰੇ ਇਦਾਂ ਹੀ ਤੇ ਦੁਆਵਾਂ ਦਿਓ ਬਾਬਾ ਤੇ ਸਭ ਦੀ ਵਾਹਿਗੁਰੂ ਰੱਬ ਤਰੱਕੀ ਬਖਸ਼ੇ ਸਭ ਨੂੰ। ਠੀਕ ਹੈ ਬਾਬਾ ਜੀ?
ਠੀਕ।
ਚਲੋ ਜੀ।
ਕੰਮ ਚਲਾਊਗਾ।
ਹਾਂਜੀ, ਹਾਂਜੀ।
ਤੇ ਬੱਚਿਆਂ ਨੂੰ ਵੀ ਤਾਂ ਘੱਲੂਗਾ ਬਾਹਰ ਨੂੰ।
ਹਾਂ, ਨਹੀਂ ਬਾਬਾ ਕਰੂਗਾ ਮਿਹਰ। ਠੀਕ ਹੈ ਬਾਬਾ, ਲੰਘਦਾ ਟੱਪਦਾ ਜ਼ਰੂਰ ਆਊਂਗਾ ਤੇਰੇ ਕੋਲੇ। ਤੇ ਬਾਕੀ ਹੁਣ ਜਿਹੜੇ ਬੰਦੇ ਆ ਵੀਡੀਓ ਦੇਖਦੇ ਪਏ ਆ, ਜ਼ਰੂਰ ਤੇਰੇ ਕੋਲੇ ਆਉਣਗੇ ਤੇ ਤੇਰੀ ਸਪੋਰਟ ਵੀ ਕਰਨਗੇ, ਠੀਕ ਆ? ਤੇ ਬਾਈ ਜਿਹੜੇ ਵੀਡੀਓ ਦੇਖਦੇ ਆ, ਜ਼ਰੂਰ ਬਾਬੇ ਤੋਂ ਲੈ ਕੇ ਜਾਣੇ ਆ ਤੁਸੀਂ, ਤੇ ਆਪਣੀ ਵੀ ਲਾਜ ਰੱਖਣੀ ਤੇ ਬਾਬੇ ਨੂੰ ਵੀ ਜ਼ਰੂਰ ਮਰੂੰਡੇ ਤੁਸੀਂ ਲੈ ਕੇ ਜਾਣੇ ਆ। ਤੇ ਠੀਕ ਆ ਬਾਬਾ ਜੀ, ਓਕੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਓ ਬੱਲੇ, ਮਰੂੰਡਾ ਖਾ ਲੈ, ਮਰੂੰਡਾ ਖਾ ਲਾ, ਬਾਪੂ ਨੂੰ ਦੇ। ਮਰੂੰਡਾ ਬਾਬਾ, ਮਰੂੰਡਾ ਲਿਆਇਆ ਮੈਂ, ਬਾਪੂ ਨੂੰ ਖਵਾ ਦਈਏ। ਲੈ ਬਾਪੂ, ਹੋਰ ਦੇਵਾਂ ਕਿ ਬਹੁਤਾ?
ਲਿਆ ਜੀ, ਦੇ ਦਿਓ, ਖਾ ਲਾਂਗੇ ਜੀ।
ਲੈ ਬਾਬਾ।
ਅੱਜ ਸਾਨੂੰ ਅੱਗੇ ਖਾਣਾ ਮਿਲਿਆ, ਅੱਜ ਕਹਿੰਦੇ ਸਿਰ ਯਾਤਰੀ ਐ।
ਠੀਕ ਆ ਬਾਬਾ।
ਹਾਂ, ਲੈ ਬਈ।
ਅੱਜ ਮੇਰੇ ਯਾਰ ਕੋਲੇ ਆਇਆ, ਯਾਰ ਉਦਣ ਗੁੱਸੇ ਹੋ ਗਿਆ ਸੀਗਾ। ਗੁੱਸੇ ਹੋ ਗਿਆ ਸੀ? ਹੈਂ? ਲੈ। ਅੱਜ ਖੁਸ਼ ਆ ਕਿ ਨਹੀਂ? ਖੁਸ਼ ਆ ਕਿ ਨਹੀਂ? ਉਦਣ ਕਿਉਂ ਗੁੱਸੇ ਹੋਇਆ ਸੀ? ਪਹਿਲਾਂ ਮੈਨੂੰ ਗੱਲ ਦੱਸ। ਗੁੱਸੇ ਕਿਉਂ ਹੋਇਆ ਸੀ? ਹੈਂ? ਗੁੱਸੇ ਕਿਉਂ ਹੋਇਆ ਸੀ? ਦੱਸ ਤਾਂ ਦੇ ਯਾਰ। ਹੈਂ? ਗੁੱਸੇ ਕਾਹਤੋਂ ਹੋਇਆ ਸੀ? ਹੋਟਲ ਤੇ ਚੱਲੀਏ ਖਾਣ? ਇਹ ਗੁੱਸੇ ਹੋ ਜਾਂਦਾ ਨਾ।
<laughs> ਨਹੀਂ, ਡਰਾਈ ਜਾਂਦੀ।
ਡਰ ਗਿਆ ਸੀ? ਕਿਉਂ?
ਪਕੜ ਲਈ ਜਾਈਂ, ਪਕੜ ਲਈ ਜਾਈਂ।
ਪਕੜ ਕੇ ਨਾ ਲੈ ਜੂੰ। ਮੈਂ ਕਿੱਥੇ ਲੈ ਜਾਣਾ ਤੈਨੂੰ?
<laughs> ਪਕੜ ਲਈ ਗਏ ਵਹਾਂ।
ਬਹੁਤ ਆ? ਪਸੰਦ ਹੈ ਕਿ ਨਹੀਂ ਪਸੰਦ? ਪਸੰਦ ਹੈ। ਹੋਰ ਦੂੰ? ਆ ਜਾ ਫਿਰ ਮੇਰੇ ਕੋਲੇ। ਖਾਣਾ ਨਹੀਂ? ਇੱਟਾਂ ਕੱਢ ਲੈਂਦਾ ਏ? ਕੱਢ ਲੈਂਦਾ ਇੱਟਾਂ? ਕੱਢ ਕੇ ਦਿਖਾ, ਚੱਲ ਇੱਟ ਕੱਢ ਕੇ ਦਿਖਾ। ਆ ਯਾਰ ਮੇਰਾ ਗੁੱਸੇ ਹੋ ਗਿਆ ਸੀ, ਅੱਜ ਮੈਂ ਮਨਾਉਣ ਆਇਆ ਦੁਬਾਰਾ। ਓ ਵਾਹ ਤੇਰੇ, ਲੈ ਚੱਲ ਦੁਬਾਰਾ ਪੱਥ ਕੇ ਵਿਖਾ ਇੱਟ, ਦੁਬਾਰਾ ਹੋਰ ਕੱਢ ਕੇ ਵਿਖਾ। ਚੱਲ। ਓ ਖੁਸ਼ ਆ ਹੁਣ? ਮੇਰਾ ਯਾਰ ਖੁਸ਼ ਆ? ਹੈਂ? ਇਹਦੇ ਕਰਕੇ ਉਹਨੂੰ ਉਦਣ ਪਤਾ ਨਹੀਂ ਕੀ ਚੱਕਰ ਸੀ ਇਹਨੂੰ ਯਾਰ। ਡਰ ਗਿਆ ਹੈ? ਡਰਿਆ ਨਾ ਕਰ ਮੇਰੇ ਤੋਂ, ਚੰਗਾ? ਹੈਂ? और क्या खाना है? जाना मेरे साथ? हैं? ਚੱਲ ਪੱਥ ਕੇ ਇੱਟ ਬਣਾ ਕੇ ਵਿਖਾ, ਚੱਲ ਬਣਾ ਕੇ ਵਿਖਾ ਇੱਟ।
ਓ ਵਾਹ ਤੇਰੇ। ਚੱਲ। ਬੰਦਾ ਸ਼ੈਤਾਨ ਆ ਯਾਰ, ਇਹ ਤਾਂ ਇੱਟਾਂ ਵੀ ਪੂਰੀਆਂ ਬਣਾਉਂਦਾ। ਲੈ ਇਹ ਚੱਕ। ਆ ਠੀਕ ਆ ਯਾਰ। ਅੱਛਾ, ਗੋਲਾ ਮੰਮੀ ਬਣਾ ਕੇ ਦਿੰਦੀ ਐ? ਗੋਲਾ ਨਹੀਂ ਬਣਾਉਣਾ ਆਉਂਦਾ? ਗੋਲਾ ਮੰਮੀ ਬਣਾ ਕੇ ਦਿੰਦੀ ਐ, ਫਿਰ ਤੂੰ ਥੱਪ ਦਿੰਦਾ ਹੈ। ਖਾਣਾ ਨਹੀਂ? ਮਰੁੰਡਾ ਨਹੀਂ ਖਾਣਾ? ਮਰੁੰਡਾ ਨਹੀਂ ਖਾਣਾ? ਲੈ, ਇਹ ਮੌਜ ਮਸਤੀ ਵਾਲਾ ਹੀ ਆ ਨਾ, ਮੂਡ ਆ ਨਾ, ਜੇ ਖੁਸ਼ ਆ ਤਾਂ ਖੁਸ਼ ਆ, ਨਹੀਂ ਤਾਂ ਨਹੀਂ। ਇਹ ਚੱਕ। ਖੁਸ਼ੇ, ਆ ਜਾ ਉਰੇ, ਤੈਨੂੰ ਵਿਖਾਵਾਂ। ਉਰੇ ਆ, ਆ ਵੇ ਇੱਟਾਂ ਬਣਾਉਂਦਾ ਪਿਆ। ਓ ਖੁਸ਼ੀ, ਵੇਖਿਆ ਇੱਟਾਂ ਬਣਾਉਂਦਾ ਛੋਟਾ ਜਿਹਾ। ਬਣਾ ਲੇਂਗੀ ਤੂੰ? ਵੇਖ ਕਿਵੇਂ ਬਣਾਉਂਦਾ। ਇਹ ਕਿਉਂ? ਇਹ ਚੱਕ, ਚਾਰ ਬਣਾ ਤੀਆਂ ਇਹਨੇ ਮਿੰਟੋ ਮਿੰਟ। ਚੱਕ। ਬੰਦਾ ਸ਼ੈਤਾਨ ਹੈ। मरुंडा नहीं खाना अब? मरुंडा नहीं खाएगा? दूसरा भाई कहाँ है? दूसरा कहाँ है? किधर गया वो? उसको बुला के तो ले आ यार, आ जा यार। हैं? ਮਰੁੰਡਾ ਤਾਂ ਖਾ ਲਾ ਯਾਰ। ਬਿਜੀ ਹੈ ਅੱਜ, ਫੇਰ ਨਹੀਂ ਬੋਲਦਾ, ਓਨਾ ਖੁਸ਼ ਨਹੀਂ, ਅੱਗੇ ਬਹੁਤ ਖੁਸ਼ ਸੀਗਾ। ਇਹ ਚੱਕ। ਵਾਹ ਤੇਰੇ, ਬੰਦਾ ਸ਼ੈਤਾਨ ਆ ਯਾਰ। ਸ਼ੁਕਰ ਅੱਜ ਮੇਰਾ ਆੜੀ, ਪਹਿਲਾਂ ਹੈਲੋ ਕਰ। ਖੁਸ਼ ਆ ਨਾ ਹੁਣ? ਓ ਵਾਹ ਤੇਰੇ, ਹੁਣ ਹੋਇਆ ਮੇਰਾ ਯਾਰ ਖੁਸ਼। ਉਦੋਂ ਨਾਰਾਜ਼ ਨਹੀਂ ਹੋਣਾ, ਚੰਗਾ? ਆ ਲੈ ਲਾ, ਦੇ ਪੁੱਤ, ਦੇਈਂ ਖੁਸ਼। ਦੋ ਦੇ ਦੇ ਇਹਨੂੰ। ਹਾਂ, ਤੈਨੂੰ ਵੀ ਦੇਣਾ, ਉਹਨੂੰ ਵੀ ਦੇ ਦੇ ਇੱਕ। ਓਏ ਓਏ, ਹੁਣ ਖੁਸ਼ ਆ? ਓ ਹੁਣ ਖੁਸ਼ ਆ? ਹੱਸ ਕੇ ਦਿਖਾ ਦੇ। <laughs> ਠੀਕ ਹੈ, ਠੀਕ ਹੈ ਮੇਰਾ ਯਾਰ। ਨਹੀਂ, ਤੂੰ ਬਸ ਹੋਰ ਭੇਜ ਤੂੰ ਕਾਕੇ ਨੂੰ, ਉਹਨੂੰ ਦਿੰਨੇ ਆਪਾਂ ਹੋਰ ਕਾਕੇ ਨੂੰ। ਆ ਜਾ, ਆ ਜਾ ਕਾਕਾ, ਆ ਜਾ, ਤੂੰ ਵੀ ਆ ਜਾ। ਤੈਨੂੰ ਆਣਾ, ਆ ਜਾ। ਹੈਂ? ਕੀ? ਉਹ ਵੀ ਆਉਂਦਾ ਪੁੱਤ, ਆਉਂਦਾ, ਆਉਂਦਾ, ਉਹ ਵੀ ਆ ਗਿਆ। ਉਹਨੂੰ ਦਿੰਨੇ ਆ। ਆ ਜਾ। ਇਹਨੂੰ ਦੇ ਦੇ ਪੁੱਤ, ਇਹਨਾਂ ਨੂੰ ਦੋ ਦੇ ਦੇ। ਲੈ ਲਾ, ਇੱਕ ਉਹਨੂੰ ਦੇ ਦੇ, ਇੱਕ ਉਹਨੂੰ ਦੇ ਦੇ। ਚੱਲ, ਅੱਜ ਸਾਡਾ ਖੁਸ਼ ਆ। ਲੈ ਲਾ, ਚਲੋ, ਬਸ ਅੱਜ ਇੱਕ ਇੱਕ ਹੀ ਮਿਲਣਾ, ਚੰਗਾ? ਫੇਰ ਲੈ ਕੇ ਆਵਾਂਗੇ ਕੱਲ ਪਰਸੋਂ, ਠੀਕ ਆ? ਬਿਸਕੁਟ ਲੈ ਕੇ ਆਵਾਂਗੇ, ਠੀਕ ਆ? हमें एक ही मिलेगा, आज एक ही मिलेगा, ठीक है? कल फिर, कल फिर, कल फिर आएंगे, ठीक है? ਓਕੇ, ਬਾਏ ਬਾਏ ਕਰ ਦੇ, ਬਾਏ। ਖੁਸ਼ੀ ਨੂੰ ਬਾਏ ਕਰ ਦੇ। ਅੱਜ ਮੇਰਾ ਯਾਰ ਤਾਂ ਉਹ ਇੱਟਾਂ ਦੇ ਵਿੱਚ ਬਿਜੀ ਆ ਅੱਜ ਤਾਂ, ਪਰ ਫਿਰ ਵੀ ਖੁਸ਼ ਹੋ ਗਿਆ। ਉਹਨੂੰ ਦੇ ਦੇ ਪੁੱਤ ਇੱਕ। ਦੇ ਦੇ ਕੱਢ ਕੇ, ਇੱਕ ਇੱਕ ਦੇ ਦੇ, ਇੱਕ ਇੱਕ ਦੇ ਦੇ। ਹਾਂ ਚੱਲ, ਆ ਜਾ, ਆ ਜਾ, ਤੂੰ ਵੀ ਬਣ ਜਾ ਜਵਾਕ। ਇੱਕ ਹੀ ਪੁੱਤ। ਨਹੀਂ, ਇੱਕ ਹੀ ਮਿਲੇ, ਉਹ ਆਪੇ ਲੈ ਜੂਗੀ। ਅੱਜ ਆਪਣੇ ਕੋਲ ਸਮਾਨ ਓਨਾ ਕੁ ਆ ਬੱਚਿਆਂ ਦਾ।
ਚਲੋ। ਇਹਨੂੰ ਦੇ ਦੇ, ਆਹ ਆਂਟੀ ਨੂੰ ਦੇ ਦੇ ਇੱਕ, ਇੱਧਰ ਪਿੱਛੇ ਆਂਟੀ ਨੂੰ ਦੇ ਦੇ। ਖੁਸ਼ ਖੋਲ, ਆਂਟੀ ਨੂੰ ਦੇ ਦੇ, ਆਹ ਆਂਟੀ ਨੂੰ ਦੇ ਦੇ ਇੱਕ, ਖੋਲ ਕੇ ਪਿੱਛੇ ਖੋਲ ਲਾ। ਆਹ ਵੀ ਤੇਰੇ ਪਿੱਛੇ ਖੜੀ।
ਇੱਕ ਦੇ ਦੇ।
ਨਾ, ਇੱਕ ਹੀ ਮਿਲਣਾ ਪੁੱਤ, ਅੱਜ ਥੋੜੇ ਆਪਣੇ ਕੋਲੇ ਮਰੂੰਡੇ। ਇੱਕ ਇੱਕ ਦੇ ਦੇ ਪੁੱਤ ਜਵਾਕਾਂ ਨੂੰ, ਇੱਕ ਇੱਕ ਦੇ ਦੇ।
मेरी बिट्टे को दे।
ਜਵਾਕਾਂ ਨੂੰ ਦੇ, ਇੱਕ ਮਿੰਟ ਹੀ। ਜਵਾਕਾਂ ਨੂੰ ਦੇ ਦੇ ਪੁੱਤ, ਜਵਾਕਾਂ ਨੂੰ। ਬਸ, ਬਸ। ਬਸ, ਬਸ ਪੁੱਤ, ਦੋ ਹੀ ਰਹਿ ਗਏ, ਲੈ। ਬਸ ਦੋ ਹੀ ਰਹਿ ਗਏ, ਇੱਕ ਮਿੰਟ। ਮਿਲ ਗਿਆ ਨਾ ਤੈਨੂੰ? ਲੈ ਬਸ। ਲੈ, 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 ਲੈ। ਬਸ, ਬਸ ਪੁੱਤ। ਕਿਵੇਂ ਖੰਘ ਲੱਗੀ ਪਈ ਆ? ਖੰਘ ਲੱਗ ਗਈ ਸੀ? ਉਦੋਂ ਗੁੱਸੇ ਕਿਉਂ ਹੋਇਆ ਸੀ, ਮੈਨੂੰ ਦੱਸ ਤਾਂ ਦੇ ਯਾਰ। ਓਏ, ਓਏ, ਓਏ। ਹੈਂ, ਖੰਘ ਲੱਗੀ? ਹਾਂ, ਕੀ ਆ? ਇਹ ਤੇਰਾ ਭਰਾ ਹੀ ਆ? ਇਹ ਭਾਈ ਹੈ ਤੇਰਾ? ਤੈਨੂੰ ਮਰੂੰਡੇ ਦੇ ਤੇ, ਤੁਹਾਨੂੰ ਘਰੇ ਕਿੰਨੇ? ਕੱਲ੍ਹ ਨੂੰ ਕੀ ਖਾਏਗਾ ਆਪਾਂ? ਕੱਲ੍ਹ ਕੋ ਕੀ ਖਾਏ? ਗੁੱਸੇ ਨਾ ਹੋਇਆ ਕਰ ਮੇਰੇ ਨਾਲ, ਚੰਗਾ? ਗੁੱਸੇ ਨਹੀਂ ਹੋਣਾ ਮੇਰੇ ਨਾਲ, ਤੇਰੇ ਨਾਲ ਪਿਆਰ ਆ ਮੇਰਾ, ਠੀਕ ਆ? ਤੈਨੂੰ ਲਵ you ਆ ਟਰੱਕ ਭਰ ਕੇ, ਠੀਕ ਆ? ਹੋਰ ਦੱਸ, ਖੁਸ਼ ਆ ਨਾ ਅੱਜ ਪੂਰਾ? ਕਹਿ ਹੈਪੀ ਆ ਮੈਂ ਅੱਜ ਪੂਰਾ। ਕਹਿ ਹੈਪੀ ਆ ਮੈਂ ਪੂਰਾ ਅੱਜ। ਪੂਰਾ ਹੈ, ਵੈਰੀ ਗੁੱਡ ਤੇਰੇ। ਐਂ ਖੁਸ਼ ਰਿਹਾ ਕਰ, ਚੰਗਾ? ਮੈਂ ਤੈਨੂੰ ਚੀਜ਼ਾਂ ਤੇਰੇ ਵਾਸਤੇ ਲੈ ਕੇ ਆਉਣਾ, ਠੀਕ ਆ? ਹੈਪੀ ਹੈਪੀ ਰਹਿਣਾ, ਠੀਕ ਆ? ਹਾਂ, ਹੈਪੀ ਆ ਨਾ ਅੱਜ? ਚੱਲ ਹੈਪੀ ਕਰ ਦੇ ਫਿਰ, ਹੈਲੋ ਕਰ ਦੇ। ਓਕੇ, ਫਿਰ ਕੱਲ੍ਹ ਨੂੰ ਮਿਲਦੇ ਆ, ਠੀਕ ਆ? ਇੱਟਾਂ ਬਹੁਤ ਸੋਹਣੀਆਂ ਕੱਢਦਾ ਤੂੰ। ਚੱਲ ਠੀਕ ਆ ਫਿਰ, ਬਾਏ ਬਾਏ।